ਅੱਜ ਸਵੇਰੇ ਮੈਨੂੰ ਕਾਲ ਆਈ ਕਿ ਚੈੱਕ ਦੇ ਕੇ ਆਓ, ਚੈੱਕ ਰੈਡੀ ਹੋ ਗਿਆ। ਮੈਂ ਬੜਾ ਹੈਰਾਨ ਹੋਇਆ ਕਿ ਅਠਤਾਲੀ ਘੰਟਿਆਂ 'ਚ ਚੈੱਕ ਜਿਹੜੇ ਉਹ ਰੈਡੀ ਕਰ ਦਿੱਤੇ ਗਏ। ਤੇ ਉਹ ਚੈੱਕ ਅਸੀਂ ਬਾਈ ਪਰਿਵਾਰਾਂ ਦੀਆਂ ਫਾਈਲਾਂ ਜਿਹੜੀਆਂ ਕੰਪਲੀਟ ਹੋਈਆਂ ਸੀਗੀਆਂ, ਉਹਨਾਂ ਨੂੰ ਚੈੱਕ ਜਿਹੜੇ ਆ ਦਸ ਦਸ ਲੱਖ ਰੁਪਇਆ ਜਿਹੜਾ ਸੀਐਮ ਸਾਹਿਬ ਨੇ ਕਿਹਾ ਸੀ ਉਹ ਵੰਡੇ ਆ। ਜਿਹੜੇ ਬਾਕੀ ਵੀ ਪਰਿਵਾਰ ਨੇ ਉਹਨਾਂ ਨੂੰ ਚੈੱਕ ਅਸੀਂ ਦੋ ਦਿਨ ਬਾਅਦ ਉਹਨਾਂ ਨੂੰ ਵੀ ਦੇ ਦਾਂਗੇ। ਔਰ ਇਹਦੇ ਤੋਂ ਇਲਾਵਾ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਜਿਹੜਾ ਇਹਨਾਂ ਦਾ ਮਤਲਬ ਸੰਸਕਾਰ ਦਾ ਖਰਚਾ ਉਹ ਵੀ ਸਾਰਾ ਗੌਰਮੈਂਟ ਨੇ ਕੀਤਾ ਉਦੋਂ, ਤੇ ਭੋਗ ਦਾ ਖਰਚਾ ਵੀ ਜਿਹੜਾ ਉਹ ਸਰਕਾਰ ਕਰੂ, ਕਿਉਂਕਿ ਇਹ ਮੋਸਟਲੀ ਲਗਭਗ ਸਭ ਬਹੁਤ ਹੀ ਗਰੀਬ ਬੰਦੇ ਆ। ਮੈਂ ਵੀ ਸਾਰਿਆਂ ਦੇ ਘਰੀਂ ਗਿਆ ਸੀਗਾ, ਬੜੇ ਗਰੀਬ ਬੰਦੇ ਆ, ਮਜ਼ਦੂਰ ਆਦਮੀ ਸੀਗੇ, ਰੋਜ਼ ਕਮਾ ਕੇ ਦਿਹਾੜੀ ਲਾ ਕੇ ਰੋਟੀ ਖਾਣ ਵਾਲੇ ਸੀਗੇ। ਸੋ ਸਰਕਾਰ ਨੇ ਬਹੁਤ ਵੱਡੀ ਮਦਦ ਜਿਹੜੀ ਆ ਕੀਤੀ ਆ। ਵੇਖੋ, ਪਰਮਾਤਮਾ ਨਾ ਕਦੇ ਇਦਾਂ ਕਿਸੇ ਦੇ ਘਰ 'ਚ ਹੋਵੇ, ਜਿਹੜਾ ਬੰਦਾ ਚਲਿਆ ਜਾਂਦਾ ਉਹ ਤੇ ਵਾਪਸ ਨਹੀਂ ਆ ਸਕਦਾ, ਭਾਵੇਂ ਉਹ ਕਿਸੇ ਐਕਸੀਡੈਂਟ ਦੇ ਵਿੱਚ ਮਰ ਜਾਏ, ਕੋਈ ਬਿਮਾਰ ਹੋ ਕੇ ਮਰ ਜਾਏ। ਜਾਣ ਤੋਂ ਬਾਅਦ ਜੇ ਪਰਿਵਾਰ ਦੀ ਕੁਛ ਮਦਦ ਹੋ ਜੇ, ਕਿਉਂਕਿ ਗਰੀਬ ਪਰਿਵਾਰ ਨੇ, ਉਹਨਾਂ ਦੀ ਰੋਟੀ ਖਾਣੀ ਬੜੀ ਔਖੀ ਹੈ, ਤੇ ਜੇ ਉਹ ਮਦਦ ਹੋ ਜੇ ਤੇ ਉਹਨਾਂ ਦਾ ਕਾਫੀ ਫਾਇਦਾ ਜਿਹੜਾ ਹੋ ਜਾਂਦਾ। ਸੋ ਮੈਂ ਸਮਝਦਾ ਕਿ ਜਿੰਨਾ ਕੁ ਮੇਰੀ ਉਮਰ ਹੈ ਜਾਂ ਜਿੰਨੀ ਕੁ ਮੈਨੂੰ ਸਮਝ ਹੈ ਪੋਲਿਟਿਕਸ ਦੀ, ਮੇਰਾ ਖਿਆਲ ਹੈ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਇੱਦਾਂ ਹੋਇਆ। ਬੜੇ ਇੰਸੀਡੈਂਟ ਹੋਏ ਅਗਲੇ, ਤੁਸੀਂ ਦੇਖਿਆ ਹੋਣਾ ਕਿ ਵੀਹ ਦੇ ਵਿੱਚ ਤਰਨ ਤਾਰਨ ਦੇ ਵਿੱਚ ਇੱਕ ਸੌ ਤੀਹ ਦੇ ਕਰੀਬ ਬੰਦੇ ਮਰ ਗਏ ਸੀਗੇ। ਉਦੋਂ ਸਮੇਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ, ਉਹ ਦਸ ਦਿਨ ਬਾਅਦ ਆਏ ਘਟਨਾ ਸਥਾਨ ਤੇ। ਉਹ ਮੁੜ ਕੇ ਉਹਨਾਂ ਨੇ ਕੀ ਦਿੱਤਾ ਕੀ ਨਹੀਂ, ਲੱਖ ਲੱਖ ਰੁਪਈਆ ਸ਼ਾਇਦ ਦਿੱਤਾ। ਇੱਥੇ ਮਤਲਬ ਮੁੱਖ ਮੰਤਰੀ ਅਗਲੇ ਦਿਨ ਆਪ ਆ ਗਿਆ। ਔਰ ਦੇਖ ਲਓ ਤੁਸੀਂ ਕਿ ਅੱਜ ਚੈੱਕ ਵੀ ਜਿਹੜੇ ਅਸੀਂ ਉਹ ਦੇ ਦਿੱਤੇ ਆ। ਮਤਲਬ ਇਹ ਇਹ ਮੈਂ ਸਮਝਦਾ ਕਿ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ। ਔਰ ਜਲਦੀ ਇਹਨਾਂ ਪਰਿਵਾਰਾਂ ਦੇ ਅਸੀਂ ਡਿਊਟੀ ਲਾਈ ਹੈ ਡੀਸੀ ਸਾਹਿਬ ਦੀ, ਅਸੀਂ ਇਹਨਾਂ ਦੀਆਂ ਫਾਈਲਾਂ ਕੰਪਲੀਟ ਕਰ ਰਹੇ ਹਾਂ। ਜਿਹਦੀ ਜਿਹਦੀ ਨੌਕਰੀ ਦਾ ਹੱਕ ਬਣਦਾ ਹੋਇਆ, ਕੋਈ ਪੜ੍ਹਿਆ ਲਿਖਿਆ ਹੋਇਆ ਜਿਸ ਹਿਸਾਬ ਦੀ ਵੀ, ਉਹ ਅਸੀਂ ਦਾਂਗੇ। ਜਾਂ ਕਈਆਂ ਦੇ ਤਾਂ ਜੇ ਬੱਚੇ ਹੀ ਛੋਟੇ ਆ ਵਿਚਾਰਿਆਂ ਦੇ, ਜੇ ਕੋਈ ਹੋਰ ਵੀ ਮਤਲਬ ਮੌਕੇ ਤੇ ਹਿਸਾਬ ਨਾਲ ਬਣਦਾ ਹੋਇਆ ਤਾਂ ਆਪਾਂ ਨੌਕਰੀ ਵੀ ਜਿਹੜੀ ਆ ਜਲਦੀ ਦੇ ਦਾਂਗੇ। ਮਤਲਬ ਇਹ ਸਰਕਾਰ ਮਤਲਬ ਬਹੁਤ ਬਹੁਤ ਜ਼ਿਆਦਾ ਬਾਂਹ ਫੜੀ ਆ। ਮਤਲਬ ਵੇਖੋ, ਕੁਦਰਤ ਦਾ ਕਹਿਰ ਹੋ ਗਿਆ, ਹੋਣਾ ਨਹੀਂ ਚਾਹੀਦਾ, ਪਰ ਸਰਕਾਰ ਨੇ ਮਤਲਬ ਬਾਂਹ ਫੜ ਕੇ ਜਿਹੜਾ ਇਹਨਾਂ ਬੰਦਿਆਂ ਨੂੰ ਥੋੜ੍ਹਾ ਜਿਹਾ ਮਤਲਬ ਸਹਾਰਾ ਦਿੱਤਾ ਜ਼ਿੰਦਗੀ ਜੀਣ ਦੇ। ਉਹਨਾਂ ਦੇ ਵਿੱਚੋਂ ਮੈਂ ਤੁਹਾਨੂੰ ਦੱਸਿਆ ਵੀ ਕੁਛ ਤੇ ਹੋਈ ਹੋਈ ਸਵੇਰੇ ਹੋਈ ਹੈ।
ਤੁਹਾਡੀ ਡਾਕਟਰਸ ਨਾਲ ਗੱਲਬਾਤ ਹੋਈ ਹੋਏਗੀ?
ਕੁਝ ਤਾਂ ਨਾਰਮਲੀ ਠੀਕ ਨੇ, ਮੇਰਾ ਖਿਆਲ ਹੈ ਪਰਮਾਤਮਾ ਕਿਰਪਾ ਕਰੂ ਬਚ ਜਾਣਗੇ। ਕੁਛ ਦੀ ਥੋੜ੍ਹੀ ਸਥਿਤੀ ਮਤਲਬ ਜਿਹੜੀ ਉਹ ਸੀਰੀਅਸ ਹੈ, ਪਰ ਮੈਨੂੰ ਡਾਕਟਰ ਸਾਹਿਬ ਕਹਿਣ ਰਹੇ ਕਿ ਹੋਪਫੁਲੀ ਇਹ ਬਚ ਜਾਣਗੇ। ਸੋ ਮੇਰੀ ਤਾਂ ਅਰਦਾਸ ਇਹੀ ਹੈ ਕਿ ਜਿੰਨੇ ਹਸਪੀਟਲ 'ਚ ਨੇ ਹਲੇ ਅੱਠ ਦਸ ਜਣੇ ਆ, ਕਿ ਉਹ ਸਾਰੇ ਬਚ ਜਾਣ, ਆਪਣੇ ਘਰੀਂ ਤੰਦਰੁਸਤ ਹੋ ਕੇ ਆ ਜਾਣ। ਇਹ ਇਹ ਅਰਦਾਸ ਹੈ ਆਪਣੀ। ਹਾਂ।